ਦੋਸਤੋ, ਜੇ ਆਪਾਂ ਪੁਰਾਣੇ ਪੁਰਾਤਨ ਸਮੇਂ ਦੀ ਗੱਲ ਕਰੀਏ, ਜਦੋਂ ਸਾਡੇ ਦਾਦਿਆਂ ਬਜ਼ੁਰਗਾਂ ਨੂੰ ਜਥੇਦਾਰੀਆਂ ਮਿਲਦੀਆਂ ਹੁੰਦੀਆਂ ਸੀ, ਤਾਂ ਉਹ ਜਥੇਦਾਰੀਆਂ ਉਹ ਆਪਣੇ ਸਿਰਾਂ ਨਾਲ ਨਿਭਾ ਕੇ ਜਾਂਦੇ ਸੀ। ਉਹਨਾਂ ਜਦੋਂ ਵੀ ਕਦੇ ਮੋਰਚਾ ਲੱਗਣਾ, ਉਹਨਾਂ ਦੇ ਕੁੜਤਾ ਪਜਾਮਾ, ਸਿਰ ਤੇ ਪੱਗ, ਪੈਰੀਂ ਜੁੱਤੀ ਤੇ ਝੋਲੇ ਦੇ ਵਿੱਚ ਪਰਨਾ ਤੇ ਕਛਹਿਰਾ ਪਾ ਕੇ ਤੁਰ ਪੈਂਦੇ ਸੀ। ਜਿੱਥੇ ਵੀ ਮੋਰਚਾ ਲੱਗਾ ਹੁੰਦਾ ਸੀ, ਉੱਥੇ ਜਾ ਕੇ ਜੈਕਾਰਾ ਬੁਲਾਉਂਦੇ ਹੁੰਦੇ ਸੀ। ਆਪਣੇ ਉਸ ਅਹੁਦੇ ਨੂੰ ਉਹ ਸਿਰਾਂ ਦੇ ਨਾਲ ਨਿਭਾ ਜਾਂਦੇ ਸੀ। ਪਰ ਹਾਲਾਤ ਹੁਣ ਬਹੁਤ ਬਦਲ ਚੁੱਕੇ ਆ ਜੀ। ਜੇ ਆਪਾਂ ਅੱਜ ਨਾਰਥ ਅਮਰੀਕਾ ਦੀ ਗੱਲ ਕਰੀਏ, ਆਏ ਦਿਨ ਜਿਹੜੀਆਂ ਸਾਡੇ ਕੋਲੇ ਇਲੈਕਸ਼ਨ ਦਾ ਟਾਈਮ ਆਉਂਦਾ, ਸਾਡੇ ਕੋਲੇ ਨਵੀਆਂ ਨਵੀਆਂ ਸਾਡੇ ਕੋਲ ਪਾਰਟੀਆਂ, ਸਾਡੇ ਕੋਲੇ ਨਵੇਂ ਨਵੇਂ ਸਾਡੇ ਕੋਲ ਲੀਡਰ ਸਾਡੇ ਸਾਹਮਣੇ ਆਉਂਦੇ ਆ, ਤੇ ਰਾਤੋਂ ਰਾਤ ਹਰ ਇੱਕ ਦੇ ਰੰਗ ਕਿਸ ਤਰ੍ਹਾਂ ਬਦਲਦੇ ਆ, ਇਹ ਆਪਾਂ ਭਲੀ ਭਾਂਤ ਜਾਣਦੇ ਜੀ। ਜੇ ਮੈਂ ਗੱਲ ਹੋਰ ਬਰੀਕੀ ਵਿੱਚ ਲੈ ਕੇ ਜਾਵਾਂ, ਅੱਜ ਮੇਰੇ ਕੋਟ ਦੇ ਉੱਤੇ ਬਲੂ ਕਾਲਰ ਲੱਗਾ ਤੇ ਕੱਲ੍ਹ ਨੂੰ ਲਾਲ ਟਾਈ ਕਦੋਂ ਬਣ ਜਾਣੀ ਆ, ਇਹਦਾ ਕੋਈ ਪਤਾ ਨਹੀਂ। ਅੱਜ ਮੇਰੇ ਲਾਲ ਪੱਗ ਬੰਨ੍ਹਣੀ ਆ ਤੇ ਕੱਲ੍ਹ ਨੂੰ ਮੇਰੇ ਬਲੂ ਬੱਝ ਜਾਣੀ ਆ, ਇਹਦੇ ਬਾਰੇ ਕਹਿਣਾ ਬੜਾ ਮੁਸ਼ਕਲ ਹੈ ਜੀ। ਰੰਗ ਬੜੀ ਛੇਤੀ ਬਦਲਦੇ ਆ ਜੀ। ਸੋ ਅੱਜ ਦਾ ਇਲੈਕਸ਼ਨ ਦਾ ਟਾਈਮ ਹੈ ਜੀ। ਸਾਡੇ ਜਿਹੜੇ ਵੱਡੇ ਵੱਡੇ ਲੀਡਰ ਹੈ, ਜੇ ਆਪਾਂ ਫੈਡਰਲ ਦੀ ਚੋਣਾਂ ਦੀ ਗੱਲ ਕਰ ਲਈਏ, ਜਿਨ੍ਹਾਂ ਵਿੱਚ ਸਾਡੇ ਏਸ਼ੀਅਨ ਮੂਲ ਦੇ ਦੋ ਜਿਹੜੇ ਸਾਡੇ ਕੈਂਡੀਡੇਟ ਸੀਗੇ, ਉਹਨਾਂ ਨੂੰ ਉਸ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇੱਕ ਤੀਸਰਾ ਏਸ਼ੀਅਨ ਮੂਲ ਦਾ, ਜਿਹੜਾ ਕਿ ਪ੍ਰੋਵਿੰਸ਼ੀਅਲ ਇਲੈਕਸ਼ਨ ਵਿੱਚ ਲਿਬਰਲ ਪਾਰਟੀ ਦਾ ਕੈਂਡੀਡੇਟ ਸੀ, ਉਹਨੂੰ ਵੀ ਉਸ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਜੋ ਆਪਣੀ ਪਾਰਟੀ ਦੇ ਨਾਲ ਹੀ ਓਨੈਸਟ ਨਹੀਂ ਹੈ, ਤਾਂ ਉਹ ਸਾਡੇ ਲੋਕਾਂ ਦੇ ਲਈ ਉਹ ਕੀ ਕਰ ਸਕਦੇ ਆ? ਮੈਨੂੰ ਕੁਝ ਕੁ ਲਾਈਨਾਂ ਯਾਦ ਆ ਗਈਆਂ ਜੀ ਇਸ ਸੰਬੰਧ ਦੇ ਵਿੱਚ। ਜੇ ਮੈਂ ਉਸ ਗੱਲ ਨੂੰ ਥੋੜ੍ਹੀ ਜਿਹੀ ਬਰੀਕੀ ਵਿੱਚ ਲੈ ਕੇ ਜਾਵਾਂ, ਗੁਸਤਾਖੀ ਲਈ ਮਾਫੀ ਚਾਹੁੰਦਾ। ਲਿਬਰਲ ਪੀ ਸੀ ਤੇ ਕਿਧਰੇ ਐਨ ਡੀ ਪੀ ਏ। ਜੇ ਆਪਾਂ ਸਾਰੀਆਂ ਆਪਣੀਆਂ ਪਾਰਟੀਆਂ ਦੀ ਗੱਲ ਕਰੀਏ, ਲਿਬਰਲ ਪੀ ਸੀ ਤੇ ਕਿਧਰੇ ਐਨ ਡੀ ਪੀ ਏ, ਕਹਿੰਦਾ ਵੋਟਾਂ ਆਈਆਂ ਮਹੌਲ ਗਰਮਾਉਣ ਲੱਗ ਪਏ, ਨੀਲੇ ਲਾਲ ਪੀਲੇ ਬਦਲ ਕਈ ਬਾਣਿਆਂ ਨੂੰ, ਇਹ ਝੱਗੇ ਇੱਕ ਦੂਜੇ ਨਾਲ ਵਟਾਉਣ ਲੱਗ ਪਏ। ਪੜ੍ਹੇ ਐਨੇ ਕੁ ਇੱਲ ਨੂੰ ਕਹਿਣ ਕੁੱਕੜ, ਆਂਡੇ ਗਿਰਝ ਚੋਂ ਚੂਚੇ ਕਢਵਾਉਣ ਲੱਗ ਪਏ। ਰਲੀ ਜੋ ਨਾਲ ਚੋਰਾਂ ਕਰੂ ਦੱਸ ਕੌਣ ਰਾਖੀ, ਰਲੇ ਜੋ ਨਾਲ ਚੋਰਾਂ ਕਰੂ ਦੱਸ ਕੌਣ ਰਾਖੀ, ਇੱਕੋ ਕਤਾਰ ਵਿੱਚ ਖੜ੍ਹੇ ਨਜ਼ਰ ਆਉਣ ਲੱਗ ਪਏ। ਤੇ ਸਾਰੀਆਂ ਗੱਲਾਂ ਦਾ ਇੱਕ ਨਿਚੋੜ ਸੁਣ ਲਓ, ਹੋਣਾ ਉਹੀ ਜੋ ਪਿੱਛੇ ਹੁੰਦੀ ਆਈ ਹੋਈ ਹੈ। ਜੇ ਤੈਨੂੰ ਹੈਗੀ ਤਾਂ ਭੋਰਾ ਰੱਖ ਸਾਂਭ ਸੱਜਣਾ, ਇਹਨਾਂ ਤਾਂ ਲਾਹ ਕੇ ਕਿੱਲੀ ਲਟਕਾਈ ਹੋਈ ਹੈ। ਜੇ ਤੈਨੂੰ ਹੈਗੀ ਤਾਂ ਭੋਰਾ ਰੱਖ ਸਾਂਭ ਸੱਜਣਾ, ਇਹਨਾਂ ਤਾਂ ਲਾਹ ਕੇ ਕਿੱਲੀ ਲਟਕਾਈ ਹੋਈ ਹੈ। ਸੋ ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਇਲੈਕਸ਼ਨ ਦਾ ਜਿਹੜਾ ਸਮਾਪਤੀ ਹੋ ਜਾਣੀ ਹੈ। ਤੁਹਾਡੇ ਦਰਾਂ ਦਰਵਾਜ਼ਿਆਂ ਤੇ ਸਾਡੇ ਕੋਲੇ ਲੀਡਰ ਸਾਹਿਬਾਨ ਨੇ ਆਉਣਾ ਹੈ। ਮੋਸਟ welcome, ਜੀ ਆਇਆਂ ਨੂੰ। ਪਰ ਹਾਲਾਤ ਜਿਉਂ ਦੇ ਤਿਉਂ ਹੀ ਰਹਿਣੇ ਆ। ਤੁਹਾਡੇ ਦਰ ਦਰਵਾਜ਼ੇ ਕੁੰਡਾ ਖੜਕਾਉਣ ਤੋਂ ਪਹਿਲਾਂ ਇਹ ਤੁਹਾਡੀ ਰਿਸਪੌਂਸਿਬਿਲਟੀ, ਤੁਹਾਡੀ ਹੁਣ ਜੌਬ ਬਣ ਗਈ ਹੈ ਵੀ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੇ ਕੁਐਸਚਨ ਕਰਨੇ ਆ, ਕਿਹੜੀ ਪਾਰਟੀ, ਕਿਹੜਾ ਲੀਡਰ ਤੁਹਾਡੇ ਲਈ ਇੱਕ ਸੁੱਖ ਦਾ ਸੁਨੇਹਾ ਲੈ ਕੇ ਆਉਂਦਾ। ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਜਾਗਦੇ ਰਹਿਣਾ ਜੀ।